ਇਹ ਨਾ ਹੋਵੇ ਖੜੇ ਖੜੋਤੇ ਪਾੜ ਕੇ ਤੈਨੂੰ ਖਾ ਜਾਈਏ। ਉਹ ਮੰਨਿਆ ਸੂਬਿਆ ਬੱਚੇ ਆ, ਪਰ ਬੱਚੇ ਬੱਬਰ ਸ਼ੇਰ ਦੇ ਆ।
ਗੁਰਪ੍ਰਤਾਪ ਸਿੰਘ ਖਾਲਸਾ ਇਸ ਭੁਝੰਗੀ ਦਾ ਨਾਮ ਹੈ। ਨੌ ਸਾਲਾਂ ਦੀ ਉਮਰ ਹੈ, ਪਰ ਗੱਤਕੇ ਦੇ ਜ਼ੋਰ ਤੁਸੀਂ ਦੇਖੋ।
ਇਹਦੇ ਪੰਦਰਾਂ ਸੋਲਾਂ ਸ਼ਸਤਰ ਬਣਾਏ ਨੇ, ਬਕਾਇਦਾ ਆਪ ਤਿਆਰ ਕਰਵਾਏ ਨੇ।
ਪੰਦਰਾਂ ਸੋਲਾਂ।
ਹਾਂ, ਮਹਿੰਗੇ ਤਰੀਕੇ ਨਾਲ ਕਰਵਾਏ ਨੇ ਜੀ। ਬਰਛੀਆਂ, ਢਾਲਾਂ, ਗੋਲੇ, ਪਿਸਟਲ, ਰਾਈਫਲ ਤੇ ਖੰਜਰ। ਜੇ ਇਹਨੂੰ ਨਾ ਸੋਹਣੀ ਲੱਗੇ ਫਿਰ ਇਹ ਅਨਫਿਟ ਕਰ ਦਿੰਦਾ ਜੀ।
ਮੈਂ ਹਾਂ ਫਤਿਹ ਹਾਂ ਫਤਿਹ ਨਸੀਬ ਸਾਡਾ, ਆਖਰੀ ਸਾਹਾਂ ਤਾਈਂ ਜੂ ਜੂ ਜੁਝਾਰ ਮਾਤਾ। ਅਸੀਂ ਪੋਤੇ ਆਂ ਹਿੰਦ ਦੀ ਚਾਦਰ ਦੇ, ਉਹ ਭੰਨਣਾ ਸੂਬੇ ਦਾ ਹੰਕਾਰ ਮਾਤਾ, ਉਹ ਭੰਨਣਾ ਸੂਬੇ ਦਾ ਹੰਕਾਰ ਮਾਤਾ।
YouTube ਦੇਖਣਾ ਸ਼ੁਰੂ ਕੀਤਾ, ਜਾਣੀ ਕਿ YouTube ਤੇ ਫਿਰ ਇਹਨੇ ਗੱਤਕਾ ਹੀ ਸ਼ੁਰੂ ਕੀਤਾ ਜੀ।
ਤੇ ਇੱਕ ਪਾਸੇ ਖਿਡੌਣਿਆਂ ਦੀ ਦੁਕਾਨ ਲਾਈ ਸੀਗੀ, ਇੱਕ ਪਾਸੇ ਮਿਠਾਈਆਂ ਦੀ ਖਾਣ ਪੀਣ ਦੀ ਦੁਕਾਨ ਲਾਈ ਸੀਗੀ ਤੇ ਇੱਕ ਪਾਸੇ ਸ਼ਸਤਰਾਂ ਦੀ। ਤੇ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਮੂਰਖ ਲਾ ਕੇ ਕਿਹਾ, ਤੁਸੀਂ ਕਿਹਨਾਂ ਨੂੰ ਚੁਣੋਗੇ? ਤੇ ਬਾਬਾ ਜੋਰਾਵਰ ਸਿੰਘ ਜੀ ਗਏ ਤੇ ਪਾਈ ਹੱਥ ਬੰਦੂਕ ਨੂੰ, ਤੇ ਛੋਟੇ ਸਾਹਿਬਜ਼ਾਦੇ ਹਾਂ, ਛੋਟੇ ਸਾਹਿਬਜ਼ਾਦੇ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਪਾਇਆ ਹੱਥ ਕਿਰਪਾਨ ਨੂੰ। ਉਹ ਉਮਰਾਂ ਦੇ ਕੱਚੇ ਪਰ ਸਿਦਕਾਂ ਤੇ ਪੱਕੇ, ਉਹ ਬੋਲਾਂ ਦੇ ਬਾਬੇ ਪਰ ਦੇਖਣ ਨੂੰ ਬੱਚੇ। ਉਹ ਹਾਰਾਂ ਦੇ ਜੰਮੇ ਕੀ ਠਾਰਨ ਕੇ ਠੱਗੇ, ਉਹ ਬੁਰਜਾਂ 'ਚ ਬਹਿ ਕੇ ਵੀ ਸ਼ੁਕਰਾਂ 'ਚ ਹੱਸੇ।
ਜ਼ਿਆਦਾਤਰ ਮੋਰਾਂ ਵਾਲੀ ਨੂੰ ਜ਼ਿਆਦਾ ਪਸੰਦ ਕਰਦਾ। ਹੁਣ ਪਿੱਛੇ ਜੇ ਨੇ ਹੁਣ ਆਪਣੀ ਢੱਡ ਬਣਾਈ ਆ ਸਪੈਸ਼ਲ, ਜਿੱਥੋਂ ਮੋਰਾਂ ਵਾਲੀ ਢੱਡ ਬਣਾਉਂਦਾ ਉੱਥੋਂ ਜਾ ਕੇ ਬਣਾਈ ਆ ਜੀ ਜਾ ਕੇ।
ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਸੀ, ਆਂਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਜੀ ਨੇ ਜ਼ਫਰਨਾਮਾ ਭੇਜਿਆ।
ਸ਼ਹੀਦੀ ਜੋੜ ਮੇਲੇ ਸਾਨੂੰ ਬਹੁਤ ਤਾਂਘ ਹੁੰਦੀ ਆ ਵੀ ਅਸੀਂ ਬੱਚੇ ਨੂੰ ਤਿਆਰ ਕਰਕੇ ਲੈ ਕੇ ਜਾਣਾ ਤਾਂ ਇਹ ਤੋਂ ਅੱਗੇ ਬੱਚੇ ਸਿੱਖ ਸਕਣ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਧੰਨ ਧੰਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਾ ਦਿਨ ਹੈ। ਅੱਜ ਦੇ ਦਿਨ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਜਿਹੜਾ ਹੈ ਉਹ ਜੋਤੀ ਸਰੂਪ ਗੁਰਦੁਆਰਾ ਸਾਹਿਬ ਵੱਲ ਜਾਂਦਾ। ਤਾਂ ਇਸ ਦੇ ਵਿੱਚ ਹੀ ਸਾਨੂੰ ਛੋਟਾ ਭੁਜੰਗੀ ਮਿਲਿਆ। ਹੁਣ ਅਗਲੀ ਗੱਲ ਇਸ ਦੇ ਨਾਲ ਕਰਦੇ ਹਾਂ। ਗੱਤਕੇ ਦੇ ਜ਼ੋਰ ਜਿਹੜੇ ਆ ਉਹ ਬੜੇ ਸੋਹਣੇ ਆ ਦਿਖਾਉਂਦਾ। ਛੋਟਾ ਜਿਹਾ ਬੱਚਾ ਤੇ ਇੰਨਾ ਸੋਹਣਾ ਗੱਤਕਾ ਖੇਡਦਾ ਵੀ ਵੱਡੇ ਵੱਡਿਆਂ ਨੂੰ ਮਾਤ ਪਾ ਦਿੰਦਾ। ਹੁਣ ਇਸ ਦੇ ਨਾਲ ਗੱਲਬਾਤ ਕਰਦੇ ਹਾਂ। ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤਰ, ਕਦੋਂ ਤੋਂ ਗੱਤਕਾ ਸਿੱਖ ਰਹੇ ਹੋ?
ਮੈਂ ਛੋਟੇ ਹੁੰਦੇ ਤੋਂ ਸਿੱਖ ਰਿਹਾ।
ਛੋਟੇ ਅਜੇ ਵੀ ਤੁਸੀਂ ਛੋਟੇ ਹੀ ਹੋ।
ਛੋਟੇ
ਕਿੰਨੇ ਕਿੰਨੀ ਕੁ ਕਿੰਨੀ ਉਮਰ ਤੋਂ?
ਨਾ, ਮੈਂ ਚਾਰ ਸਾਲਾਂ ਤੋਂ ਸਿੱਖਦਾ।
ਚਾਰ ਸਾਲਾਂ ਤੋਂ, ਚਾਰ ਸਾਲਾਂ ਤੋਂ ਸਿੱਖ ਰਹੇ ਹੋ। ਤੇ ਬੱਚੇ, ਮੈਂ ਸੁਣਿਆ ਤੁਹਾਨੂੰ ਇਤਿਹਾਸ ਬਾਰੇ ਵੀ ਪਤਾ ਹੈ ਵੀ ਕਿਸ ਤਰੀਕੇ ਨਾਲ ਛੋਟੇ ਸਾਹਿਬਜ਼ਾਦੇ ਜਿਹੜੇ ਆ ਉਹ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਏ, ਕਿੱਦਾਂ ਸੂਬੇ ਦੀ ਕਚਹਿਰੀ ਲੱਗੀ, ਕਿੱਦਾਂ ਉਹਨਾਂ ਨੂੰ ਤਸੀਹੇ ਦਿੱਤੇ ਗਏ। ਉਸ ਇਤਿਹਾਸ ਬਾਰੇ ਵੀ ਤੁਸੀਂ ਕਾਫੀ ਜਾਣੂ, ਉਸ ਦੇ ਬਾਰੇ ਜਿਹੜਾ ਸੰਗਤ ਨੂੰ ਜਾਣੂ ਕਰਾਓਗੇ?
ਹਾਂਜੀ।
ਸੁਣਾਓ ਫਿਰ।
ਤੁਸੀਂ ਪੁੱਛੋ।
ਪੁੱਛ ਰਿਹਾ ਮੈਂ, ਇਤਿਹਾਸ ਸੁਣਾਓ, ਦੱਸੋ।
ਆਣਾ ਛੋਟੇ ਸਾਹਿਬਜ਼ਾਦਿਆਂ ਨੂੰ ਆਣਾ ਗੰਗੂ ਦੀ ਜਦੋਂ ਆਣਾ ਗੁਰੂ ਮਹਾਰਾਜ ਜੀ ਨੇ ਜਦੋਂ ਗੁਰੂ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤੇ ਜਦੋਂ ਹੀ ਜਦੋਂ ਹੀ ਉੱਥੇ ਪਰਿਵਾਰ ਵਿਛੋੜਾ ਪਿਆ ਤੇ ਫਿਰ ਮਾਤਾ ਤੇ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਦੇ ਪਿੰਡ ਖੇੜੀ ਗਏ ਸੀ ਤੇ ਵੱਡੇ ਸਾਹਿਬਜ਼ਾਦੇ ਦੇ ਚਾਲੀ ਸਿੱਖ ਅਤੇ ਗੁਰੂ ਪਿਤਾ ਜੀ ਆਪਣਾ ਚਮਕੌਰ ਸਾਹਿਬ ਦੀ ਜੰਗ ਚਮਕੌਰ ਸਾਹਿਬ ਗਏ ਸੀਗੇ। ਫਿਰ ਜਦੋਂ ਹੀ ਆਣਾ ਫਿਰ ਜਦੋਂ ਹੀ ਗਏ ਸੀਗੇ, ਫਿਰ ਫਿਰ ਗੰਗੂ ਨੇ ਦੱਸਿਆ, ਗੰਗੂ ਨੇ ਪੈਸਿਆਂ ਦਾ ਲਾਲਚ ਕਰਕੇ ਤੇ ਮਾਤਾ ਜੀ ਨੂੰ ਆਣਾ ਕੋਤਵਾਲੀ 'ਚ ਆਣਾ ਵਜ਼ੀਰ ਖਾਨ ਕੋਲ ਸ਼ਿਕਾਇਤ ਕਰਤੀ, ਸਾਡੇ ਘਰੇ ਆਣਾ ਮਾਤਾ ਜੀ ਤੇ ਉਹਨਾਂ ਦੇ ਹਾਂ ਛੋਟੇ ਸਾਹਿਬਜ਼ਾਦੇ ਨੇ, ਤੁਸੀਂ ਆਪਣਾ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰ ਲਓ। ਫਿਰ ਸੂਬਾ ਕਹਿੰਦਾ ਠੀਕ ਆ, ਅਸੀਂ ਆਪਣਾ ਉਹਨਾਂ ਨੂੰ ਗ੍ਰਿਫਤਾਰ ਕਰਕੇ ਫਿਰ ਪਹਿਲੀ ਕਚਹਿਰੀ 'ਚ ਉਹਨਾਂ ਨੂੰ ਬੜਾ ਹੀ ਕੁਛ ਕਿਹਾ, ਤੁਸੀਂ ਆਪਣਾ ਈਨ ਕਬੂਲ ਕਰ ਲਓ, ਸਾਡੇ ਧਰਮ 'ਚ ਆ ਜਾਓ। ਪਰ ਛੋਟੇ ਸਾਹਿਬਜ਼ਾਦੇ ਕਹਿੰਦੇ ਨਹੀਂ, ਅਸੀਂ ਆਪਣੇ ਗੁਰੂ ਆਪਣਾ ਅਸੀਂ ਆਪਣੇ ਹੀ ਧਰਮ 'ਚ ਰਵਾਂਗੇ। ਫਿਰ ਦੂਜੇ ਦਿਨ ਜਦੋਂ ਕਚਹਿਰੀ ਲੱਗੀ, ਆਪਣਾ ਸੁੱਚਾ ਨੰਦ ਕਹਿੰਦਾ ਹੈ ਆਣਾ ਜੇ ਤੁਹਾਨੂੰ ਅਸੀਂ ਛੱਡ ਦਈਏ ਤੁਸੀਂ ਕੀ ਕਰੋਗੇ? ਫਿਰ ਅੱਗੇ ਫਤਿਹ ਸਿੰਘ ਕਹਿੰਦਾ ਹੈ ਤੁਸੀਂ ਪਹਿਲਾਂ ਤਾਂ ਸਾਨੂੰ ਛੱਡਣਾ ਹੀ ਨਹੀਂ ਜੇ ਆਉਣਾ। ਫਿਰ ਉਹ ਕਹਿੰਦਾ ਜੇ ਅਸੀਂ ਤੁਹਾਨੂੰ ਛੱਡ ਵੀ ਦਿੱਤਾ ਫਿਰ ਤੁਸੀਂ ਕੀ ਕਰੋਗੇ? ਫਿਰ ਬਾਬਾ ਫਤਿਹ ਸਿੰਘ ਜੀ ਕਹਿੰਦੇ ਨੇ ਅਸੀਂ ਆਪਣੇ ਗੁਰੂ ਪਿਤਾ ਕੋਲ ਜਾਵਾਂਗੇ ਤੇ ਇੱਕ ਨਵੀਂ ਫੌਜ ਤਿਆਰ ਕਰਾਂਗੇ ਤੇ ਜਾ ਕੇ ਤੁਹਾਡੇ ਨਾਲ ਟਾਕਰਾ ਲਵਾਂਗੇ।
ਵਾਹ ਜੀ ਵਾਹ,
ਫਿਰ ਉਹਨਾਂ ਨੂੰ ਤਸੀਹੇ ਦਿੱਤੇ ਗਏ ਤੇ ਇੱਕ ਪਾਸੇ ਖਿਡੌਣਿਆਂ ਦੀ ਦੁਕਾਨ ਲਾਈ ਸੀਗੀ, ਇੱਕ ਪਾਸੇ ਮਿਠਾਈਆਂ ਦੀ ਖਾਣ ਪੀਣ ਦੀ ਦੁਕਾਨ ਲਾਈ ਸੀਗੀ ਤੇ ਇੱਕ ਪਾਸੇ ਸ਼ਸਤਰਾਂ ਦੀ। ਤੇ ਫਿਰ ਛੋਟੇ ਸਾਹਿਬਜ਼ਾਦਿਆਂ ਨੂੰ ਮੂਹਰੇ ਖਿਲਾ ਕੇ ਕਿਹਾ ਤੁਸੀਂ ਕਿਹਨਾਂ ਨੂੰ ਚੁਣੋਗੇ? ਤੇ ਬਾਬਾ ਜ਼ੋਰਾਵਰ ਸਿੰਘ ਜੀ ਗਏ ਤੇ ਪਾਈ ਹੱਥ ਬੰਦੂਕ ਨੂੰ ਤੇ ਛੋਟੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦੇ ਜੀ ਨੇ, ਬਾਬਾ ਫਤਿਹ ਸਿੰਘ ਜੀ ਨੇ ਪਾਇਆ ਹੱਥ ਕਿਰਪਾਨ ਨੂੰ।
ਵਾਹ ਜੀ ਵਾਹ,
ਫਿਰ ਦੂਜੇ ਦਿਨ ਕਾਜ਼ੀ ਨੇ ਫਤਵਾ ਤਿਆਰ ਕੀਤਾ ਤੇ ਸਜ਼ਾ ਸੁਣਾਈ। ਸਜ਼ਾ ਇਹ ਸੀ ਕਿ ਇਹਨਾਂ ਨੂੰ ਜ਼ਿੰਦਾ ਦਰਬਾਰਾਂ ਵਿੱਚ ਚਿਣਿਆ ਜਾਵੇ। ਫਿਰ ਜਦੋਂ ਹੀ ਮਾਤਾ ਫਿਰ ਪੋਤੇ ਰਾਤ ਹਨੇਰੀ ਚੱਲਦੀ ਸੀ, ਹਣਾ ਬਾਬਾ ਫਤਿਹ ਸਿੰਘ ਕਹਿੰਦੇ ਸੀਗੇ ਅਸੀਂ ਖੁਸ਼ ਹਾਂ, ਅਸੀਂ ਮਾਤਾ ਜੀ ਤੁਹਾਡੇ ਕਹਿਣੇ ਮੁਤਾਬਿਕ ਅਸੀਂ ਹਜੇ ਤੱਕ ਵੀ ਗੁਰੂ ਪਿਤਾ ਦੇ ਅਸੀਂ ਹਜੇ ਤੱਕ ਵੀ ਆਪਣੇ ਧਰਮ ਤੋਂ ਉੱਠੇ ਨਹੀਂ, ਅਸੀਂ ਖੁਸ਼ ਹਾਂ। ਅਸੀਂ ਹਜੇ ਤੱਕ ਵੀ ਆਪਣੇ ਧਰਮ ਤੋਂ ਉੱਠੇ ਨਹੀਂ।
ਨੰਨੇ ਪਿੱਛੇ
ਨਿੰਨੇ ਪਿਸਰ ਦਾਦੀ ਨੂੰ ਕਹਿਣ ਲੱਗੇ, ਐਵੇਂ ਹੋਣਾ ਯਾਰੋ ਯਾਰ ਮਾਤਾ, ਜਾਂਦੀ ਵਾਰ ਦੇ ਅਕਸ ਸੰਭਾਲ ਸਾਡੇ, ਲਾ ਕੇ ਕਲਗੀਆਂ ਕਰ ਤਿਆਰ ਮਾਤਾ। ਮੈਂ ਹਾਂ ਫਤਿਹ ਹਾਂ ਫਤਿਹ ਨਸੀਬ ਸਾਡਾ, ਆਖਰੀ ਸਾਹਾਂ ਤਾਈਂ ਜੂ ਜੂ ਜੁਝਾਰ ਮਾਤਾ। ਅਸੀਂ ਪੋਤਿਆ ਹਿੰਦ ਦੀ ਚਾਦਰ ਦੇ, ਉਹ ਭੰਨਣਾ ਸੂਬੇ ਦਾ ਹੰਕਾਰ ਮਾਤਾ, ਉਹ ਭੰਨਣਾ ਸੂਬੇ ਦਾ ਹੰਕਾਰ ਮਾਤਾ।
ਵਾਹਿਗੁਰੂ। ਪੁੱਤਰ ਪੁੱਤਰ ਤੁਹਾਨੂੰ ਕਵਿਤਾਵਾਂ ਵੀ ਕਈ ਯਾਦ ਹੈ, ਕੋਈ ਕਵਿਤਾ ਸੁਣਾਓਗੇ?
ਹਾਂਜੀ। ਉਹ ਕੈਸੇ ਸੀ ਜੁੱਸੇ ਜੋ ਲੜਦੇ ਨੇ ਭੁੱਖੇ, ਉਹ ਰਣਵਿਸ ਤਾਂ ਜੂਝੇ ਪਰ ਤੇਗਾਂ ਨਾ ਮਿਲੀਆਂ, ਅਰਦਾਸੇ ਤਾਂ ਸੋਧੇ ਪਰ ਤੇਗਾਂ ਨਾ ਮਿਲੀਆਂ। ਉਹ ਉਮਰਾਂ ਦੇ ਕੱਚੇ ਪਰ ਸਿਦਕਾਂ ਤੇ ਪੱਕੇ, ਉਹ ਬੋਲਾਂ ਦੇ ਬਾਬੇ ਪਰ ਦੇਖਣ ਨੂੰ ਬੱਚੇ, ਉਹ ਹਾਰਾਂ ਦੇ ਜੰਮੇ ਕੀ ਠਾਰਨ ਕੇ ਠੱਗੇ, ਉਹ ਬੁਰਜਾਂ 'ਚ ਬਹਿ ਕੇ ਵੀ ਸ਼ੁਕਰਾਂ 'ਚ ਹੱਸੇ। ਉਹ ਲੋਹੇ 'ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦਿਹਾੜੀ, ਉਹ ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਉਹ ਲੋਹਾ ਸਰਾਣੇ ਪਰ ਪੜਦੇ ਆ ਬਾਣੀ, ਉਹ ਲੋਹਾ ਸਰਾਣੇ ਪਰ ਪੜਦੇ ਆ ਬਾਣੀ। ਉਹ ਸੈਫ ਸਰੋਹੀ ਦੇ ਤੀਰਾਂ ਦੇ ਆਸ਼ਿਕ, ਮਾਂ ਗੁਜਰੀ ਦੇ ਰਾਜੇ ਫਕੀਰਾਂ ਦੇ ਆਸ਼ਿਕ। ਹਾਣੀ ਲੋਹੇ ਦੇ ਲੋਹਾ ਪੀਰ ਸਾਡਾ, ਲੋਹਾ ਮਾਤ ਪਿਤਾ ਲੋਹਾ ਵੀਰ ਸਾਡਾ, ਸਾਡੇ ਲੋਹੇ ਦਾ ਲੋਹਾ ਮੰਨੇ ਜ਼ਾਲਮ, ਜੰਮੇ ਚੰਡੀ ਤੋਂ ਲੋਹਾ ਸ਼ਰੀਰ ਸਾਡਾ। ਸਾਡੀ ਰੱਖਿਆ ਕਰੇ ਅਕਾਲ ਆਪੇ, ਉਹੀਓ ਜਾਣਦਾ ਆਦ ਹਕੀਰ ਸਾਡਾ। ਅਸੀਂ ਜੰਮਦੇ ਤੀਰਾਂ ਦੀ ਛਾਂ ਮਾੜੀ, ਮੂਹਰੇ ਤੇਗੇ ਦੇ ਅੜਦਾ ਰਿਹਾ ਸ਼ਰੀਰ ਸਾਡਾ, ਉਹ ਨੱਚੇ ਖੰਡਿਆਂ ਤੇ ਲੋਹਾ ਸ਼ਰੀਰ ਸਾਡਾ। ਗੁਲਾਮਾਂ ਕੇ ਚਿਹਰੇ ਜਡਾਨਾ ਕੇ ਜਿਗਰੇ, ਜਲਾਨਾ ਕੇ ਜਿਗਰੇ, ਹੋਲਾ ਦੀ ਜਮਾਨਾ ਨਦਾਨਾ ਕੇ ਵੇਖ ਖਸਮਾਨਾ ਕੇ ਜਿਗਰੇ। ਉਹ ਮਾਲਾ ਦੇ ਮਟਕੇ ਪਾ ਮੁੱਠਿਆਂ ਦੀ ਗਾਥਾ, ਇਹ ਝੂਠੇ ਕੀ ਜਾਣਨਗੇ ਸੁੱਚਿਆਂ ਦੀ ਗਾਥਾ, ਇਹ ਨੀਚ ਕੀ ਸਮਝਣਗੇ ਸੁੱਚਿਆਂ ਦੀ ਗਾਥਾ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾੜੀ, ਲੋਹਾ ਹੀ ਖਾਂਦੇ ਤੇ ਲੋਹੇ ਦਾ ਪਾਣੀ, ਲੋਹਾ ਸਰਾਣੇ ਪਰ ਪੜਦੇ ਆ ਬਾਣੀ, ਲੋਹਾ ਸਰਾਣੇ ਪਰ ਪੜਦੇ ਆ ਬਾਣੀ। ਇਹ ਠਿੱਡਾ ਬਾਰਨ ਤਖਤਾਂ ਨੂੰ, ਉਹ ਵਕਤ ਪਾਦ ਦੇ ਵਕਤਾਂ ਨੂੰ, ਇਹ ਕੌਮ ਨੇ ਨਿੱਕੀਆਂ ਜਿੰਦਾਂ ਨੀ ਕੰਬਣ ਲਾ ਦਿੱਤੀਆਂ ਸਖਤਾਂ ਨੂੰ। ਨਾ ਵੀ ਫਤਿਹ ਤੇ ਮੈਦਾਨ ਵੀ ਫਤਿਹ, ਦੇ ਦੀ ਦਾਦੀ ਨੂੰ ਜੋ ਜੋਧਿਆ ਜ਼ੁਬਾਨ ਵੀ ਫਤਿਹ, ਦੇ ਦੀ ਦਾਦੀ ਨੂੰ ਜੋ ਜੋਧਿਆ ਜ਼ੁਬਾਨ ਵੀ ਫਤਿਹ। ਨਿੰਨੇ ਪਿਸਰ ਦਾਦੀ ਨੂੰ ਕਹਿਣ ਲੱਗੇ, ਐਵੇਂ ਹੋਣਾ ਯਾਰੋ ਯਾਰ ਮਾਤਾ, ਜਾਂਦੀ ਵਾਰ ਦੇ ਅਕਸ ਸੰਭਾਲ ਸਾਡੇ, ਲਾ ਕੇ ਕਲਗੀਆਂ ਕਰ ਤਿਆਰ ਮਾਤਾ। ਮੈਂ ਹਾਂ ਫਤਿਹ ਹਾਂ ਫਤਿਹ ਨਸੀਬ ਸਾਡਾ, ਆਖਰੀ ਸਾਹੀ ਤੱਕ ਜੂ ਜੂ ਜੁਝਾਰ ਮਾਤਾ। ਅਸੀਂ ਦੁਨੀਆ ਸਦਾ ਕੁਰਬਾਨੀਆਂ ਯਾਦ ਰੱਖੂ, ਉਹ ਢਾਡੀ ਜੁਗਾਂ ਤੱਕ ਗਾਉਣਗੇ ਵਾਰ ਮਾਤਾ, ਛੱਜੜਾ ਵਾਲੇ ਜੁਗਾਂ ਤੱਕ ਗਾਉਣਗੇ ਵਾਰ ਮਾਤਾ।
ਉਹ ਬੇਕਰਤਾ ਹੋਏ ਪਰ ਬੇਰਸਤਾ ਹੋਏ, ਖੁਆਰੀ ਤੋਂ ਚੱਲੀ ਪਰ ਬੇਰਸਤਾ ਹੋਏ, ਉਹ ਨਾਨਕ ਦੇ ਮਾਰਗ ਤੋਂ ਬੇਰਸਤਾ ਹੋਏ। ਕੀ ਕਰ ਲਈ ਉਹ ਅਮੀਰਾਂ ਦੇ ਲਾਲਚ, ਜੁੱਤ ਜੋ ਤਖਤਾਂ ਤੇ ਰਾਜੇ ਵਜ਼ੀਰਾਂ ਦੇ ਲਾਲਚ, ਜੋ ਜੁੱਤੀ ਤੇ ਰੱਖਦੇ ਜਗੀਰਾਂ ਦੇ ਲਾਲਚ। ਉਹ ਲੋਹੇ ਚੋਂ ਜਨਮੇ, ਉਹ ਲੋਹੇ ਚੋਂ ਜਨਮੇ ਤੇ ਲੋਹੇ ਦੇ ਹਾੜੀ, ਉਹ ਲੋਹਾ ਹੀ ਕੱਦ ਤੇ ਲੋਹੇ ਦਾ ਪਾੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵੇਰੇ ਸਵੇਰੇ ਅਸੀਂ ਛੇ ਵਜੇ ਸੁੱਤੇ ਆ ਨਾ।
ਅੱਛਾ,
ਹਾਂਜੀ, ਫਿਰ ਸਿਰਫ ਇੱਕ ਘੰਟਾ ਇੱਕ ਹੀ ਸੁੱਤਾ, ਇੱਕ ਡੇਢ ਘੰਟਾ ਬਸ ਜੀ।
ਇੱਕ ਘੰਟਾ ਕੋਈ ਨਾ, ਤਾਂ ਵੀ ਵੀਰ ਰਸ ਪੂਰਾ ਮੁੰਡੇ।
ਕੁਛ ਖਾਂਸੀ ਜ਼ੁਕਾਮ ਹੈ ਨਾ, ਤਾਂ ਥੋੜਾ ਜਿਹਾ ਨਟਾਲ ਹੈ ਜੀ ਇਹ।
ਹਾਂ,
ਹਾਂਜੀ।
ਰੰਗਾ ਤੁਰਕੜਾ ਮਾਰਿਆ ਜੋਸ਼ ਚ ਪੂਰਾ।
ਚੜਿਆ ਗਵਨ ਸਗਲਾ ਤੁਰਮਨ ਗਾਰਾ ਮਾਰਿਆ ਨਰੰਗਾ ਦਰਗੜਾ ਜੜ ਖਿੱਚਿਆ ਹੰਕਾਰਾ, ਧਰਤੀ ਪੈ ਗਿਆ ਹਕਲਾ ਛੋਟੇ ਦਰਬਾਰਾ ਸੱਦਾ ਗਲੇ ਸਭੇ ਸੰਸਾਰਾ। ਰਾਜੇ ਸਾਹਿਬ ਖਿਰੀ ਆਸੇ ਦਰਬਾਰਾ, ਐ ਮੀਡੀਆ ਐ ਮਸੰਦੀਏ ਐ ਨੜੀ ਖੁੜੀ ਮਾਰ ਕੇ ਸਾਹਿਬ ਉਠਾਏਂਗੇ, ਦਰਕਾਨਾ ਕੇ ਉਸ ਤਰ੍ਹਾਂ ਭਾਜੜਾ ਪਾਏ ਕੇ ਸਿੰਘਾਂ ਰਚੇ ਜੈਕਾਰੇ ਗਜਾਣਗੇ ਗੁਰਾਂ ਦੇ ਪਿਆਰੇ। ਗਾਜੀਏ ਜਗਾਰੇ ਜਾਵੇ ਨਿਹਾਲ ਜਦ ਮੈਂ ਤਾਂ ਗੁਜਰ ਕੌਰ ਤੇ ਬਾਬਾ ਫਤਿਹ ਸਿੰਘ ਦੇ ਦੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਸਾਹਿਬ ਜੀ ਦੇ ਪਾਵਨ ਚਰਨ ਕਮਲਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਭਾਰੀਓ ਬੜਾ।
ਭਾਰੀ ਹੈ।
ਜੋ ਗੱਲ ਕਰੇਗਾ ਕਰੀ ਸੋਚ ਕੇ, ਰੀਝ ਨਾਲ ਖੰਡਾ ਫੇਰਦੇ ਆਂ। ਤੇਰੇ ਵਰਗੇ ਲੂੰਬੜ ਗਿੱਦੜ ਦਿਨ ਵਿੱਚ ਪੰਦਰਾਂ ਘੇਰਦੇ ਆਂ। ਇਹ ਨਾ ਹੋਵੇ ਖੜੇ ਖੜੋਤੇ ਪਾੜ ਕੇ ਤੈਨੂੰ ਖਾ ਜਾਈਏ। ਉਹ ਮੰਨਿਆ ਸੂਬਿਆ ਬੱਚੇ ਆ, ਪਰ ਬੱਚੇ ਬੱਬਰ ਸ਼ੇਰ ਦੇ ਆ, ਪਰ ਬੱਚੇ ਬੱਬਰ ਸ਼ੇਰ ਦੇ ਆ। ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪੈਰਾਂ ਹੇਠੋਂ ਕੰਬ ਗਈ ਜ਼ਮੀਨ ਦਰਬਾਰੀਆਂ ਦੇ, ਪਲਾਂ ਵਿੱਚ ਸਾਹ ਸੁੱਕੇ ਵੱਡੇ ਹੰਕਾਰੀਆਂ ਦੇ। ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਬੇਗਮਾਂ ਦੇ ਮਹਿਲ ਵਾਲੀ ਕੰਧ ਡਿੱਗ ਪਈ, ਲੱਗਿਆ ਸੂਬੇ ਨੂੰ ਮੇਰਾ ਕਾਲ ਆ ਗਿਆ। ਲਾਲਾ ਨੇ ਕਚਹਿਰੀ ਚ ਜੈਕਾਰਾ ਛੱਡਿਆ, ਸਾਰੀ ਸਰਹੰਦ ਚ ਭੁਚਾਲ ਆ ਗਿਆ। ਲਾਲਾ ਨੇ ਕਚਹਿਰੀ ਚ ਜੈਕਾਰਾ ਛੱਡਿਆ, ਸਾਰੀ ਸਰਹੱਦ ਚ ਭੁਚਾਲ ਆ ਗਿਆ। ਦੁਨੀਆ ਦੀ ਬਾਲੀ ਦੇ ਪੁੱਤਰਾਂ ਦੀ ਨਿਗਾਹ ਚ ਤੇਰੇ ਸਾਰੇ ਹੀਰੇ ਮੋਤੀ ਕੰਚ ਸੂਬਿਆ। ਜੇ ਤੂੰ ਸਾਨੂੰ ਛੱਡ ਦਿੱਤਾ, ਅਸੀਂ ਤੈਨੂੰ ਛੱਡਣਾ ਨਹੀਂ ਜਾਣਦੇ ਆ, ਸਿਰੇ ਦਾ ਤੂੰ ਕੰਚ ਸੂਬਿਆ। ਇਹ ਗੱਲ ਬੜੀ ਕੀਮਤੀ ਐ, ਮੁਫਤ ਚ ਦੱਸਦੇ ਆ, ਜਿੰਨਾ ਸਾਤੋਂ ਬਚ ਹੁੰਦਾ ਤੂੰ ਬਚ ਸੂਬਿਆ, ਤੂੰ ਬਚ ਸੂਬਿਆ।
ਪਾਲ ਖੰਡੇ ਬਾਟੇ ਦੀ ਜਰਗਾ ਵਿੱਚ ਦੌੜਦੀ, ਜੂਝਣਾ ਸਿਖਾਉਂਦੀ ਰਹਿੰਦੀ ਹੱਕ ਲਈ। ਹਾਂ, ਲਾਲ ਦਸ਼ਮੇਸ਼ ਜੀ ਦੇ ਪਹਿਲਾਂ ਹੀ ਕੁਲਵੰਤ ਸੀ, ਕੱਲੇ ਸੀ ਬਥੇਰੇ ਲੱਖ ਲੱਖ ਲਈ। ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ, ਆਣ ਕੇ ਸ਼ਹੀਦ ਸਿੰਘ ਨਾਲ ਖੜ ਕੇ, ਚਿਹਰਿਆਂ ਤੇ ਦੁੱਖੜਾ ਜਲਾਲ ਆ ਗਿਆ। ਲਾਲਾ ਦੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੰਦ ਚੁੱਪ ਜਾਲ ਆ ਗਿਆ। ਲਾਲਾ ਨੇ ਕਚਹਿਰੀ 'ਚ ਜੈਕਾਰਾ ਛੱਡਿਆ, ਸਾਰੀ ਸਰਹੱਦ ਚੁੱਪ ਜਾਲ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ ਵਾਹਿਗੁਰੂ ਜੀ। ਬੱਚੇ, ਗੱਤਕਾ ਖੇਡਣਾ ਸਾਨੂੰ ਵਧੀਆ ਲੱਗਦਾ? ਜਦੋਂ ਗੱਤਕਾ ਖੇਡਦੇ ਹੋ, ਕੀ ਮਨ 'ਚ ਕੀ ਲੱਗਦਾ ਉਦੋਂ?
ਆ ਜੋਸ਼ ਪੂਰਾ ਆਉਂਦਾ।
ਜੋਸ਼ ਆਂਦਾ? ਜੋਸ਼ ਪੂਰਾ ਆਂਦਾ। ਤੁਸੀਂ ਇੱਕ ਕਵਿਤਾ ਹੋਰ ਵੀ ਸੁਣਾਉਂਦੇ ਹੁੰਦੇ ਹੋ। ਵੈਸੇ ਮੈਂ ਪਹਿਲਾਂ ਹੀ ਦੱਸਦਾ ਵੀ ਜਫਰਨਾਮਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ, ਉਹ ਨਾ ਸਮਝਿਆ ਜਾਵੇ ਤੇ ਇਹ ਜਿਹੜੀ ਕਵਿਤਾ ਉਸ ਨੂੰ ਸੁਣਾਉਂਦੇ ਆ, ਪਰ ਹਾਂ ਛੋਟਾ ਬੱਚਾ, ਮੈਂ ਕਹਾਂਗਾ ਇੱਕ ਵਾਰੀ ਸੁਣਾਓਗੇ ਜ਼ਰੂਰ?
ਜਿੱਥੇ ਏ ਕੇ ਸੰਤਾਲੀ ਕੰਮ ਨਹੀਂ ਕਰਦੀ, ਉੱਥੇ ਵਿੱਦਿਆ ਕੰਮ ਕਰਦੀ ਹੈ। ਔਰੰਗਜ਼ੇਬ ਚੌਦਾਂ ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜਾ ਸੀ, ਆਂਦਾ ਮੈਂ ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੋਈ ਨਹੀਂ ਦਿੱਤਾ। ਹਾਰਿਆ ਕਦੋਂ? ਜਦੋਂ ਮਹਾਰਾਜ ਜੀ ਨੇ ਜਫਰਨਾਮਾ ਭੇਜਿਆ। ਉਹ ਇੱਕ ਚਿੱਠੀ ਸੀ, ਉਹ ਸ਼ਬਦ ਸੀ ਜਿਹੜਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਲੈ ਕੇ ਆਏ ਸੀ। ਜਦੋਂ ਔਰੰਗਜ਼ੇਬ ਨੇ ਜਫਰਨਾਮਾ ਪੜ੍ਹਿਆ, ਫਿਰ ਮੰਜੇ ਤੋਂ ਉੱਠ ਨਹੀਂ ਸਕਿਆ। ਜਫਰਨਾਮਾ ਤੇ ਪੜ੍ਹਿਆ, ਉਸ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ ਕੋਈ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਜਮ ਕੁੰਡ ਜਾਣਦਾ ਸੀ। ਉਹਨੇ ਆਖਿਆ, ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਸ਼ਾਨ ਸੌਖੀ ਰਹਿ ਜੂਗੀ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ ਕੋਈ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਜਮ ਕੁੰਡ ਜਾਣਦਾ ਸੀ। ਉਹਨੇ ਆਖਿਆ, ਕਹਿ ਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਤੇਰੀ ਜਾਨ ਸੌਖੀ ਨਿਕਲ ਜੂਗੀ। ਉਦੋਂ ਤਾਂ ਇੱਕ ਰੰਗਾ ਸੀ, ਹੁਣ ਚੱਪੇ ਚੱਪੇ ਤੇ ਰੰਗੇ ਜਿਹੜੇ ਸਿੱਖੀ ਨੂੰ ਮੁਕਾਉਂਦੀਆਂ ਕੋਝੀਆਂ ਚਾਲਾਂ ਚੱਲ ਰਹੇ ਨੇ। ਖਹਿੜਾ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਛੁੱਟਣਾ, ਉਹ ਰੰਗੇ ਦਾ ਵੀ ਨਹੀਂ ਛੁੱਟਿਆ। ਓਏ ਕਿਹੜੇ ਬਾਗ ਦੀ ਮੂਲੀ ਆ। ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਔਰੰਗਜ਼ੇਬ ਨੂੰ ਕਹਿਣ ਲੱਗੇ, ਔਰੰਗਜ਼ੇਬ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਵੀ ਆ ਨਾਮੇ ਖਤਮ ਕਰਤਾ, ਹਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ ਜਿਹੜਾ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਆਓ ਗੁਰੂ ਖਾਲਸਾ ਜੀ, ਗੁਰੂ ਮਹਾਰਾਜ ਜੀ ਦਾ ਜਫਰਨਾਮਾ ਆਪ ਦੇ ਸਾਹਮਣੇ ਮੈਂ ਇਨ ਪੇਸ਼ ਕਰਨ ਜਾ ਰਿਹਾ ਜੀ, ਸੁਣੀਏ। ਐਨ ਪੁਨ ਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪੁਲੰਦਾ ਝੂਠ ਦਾ ਤੇ ਤੂੰ ਹੈ ਬੰਦਾ ਪੁਰਫਰੇ। ਰੱਬ ਜਾਣੇ ਤੇਰੀਆਂ ਕਿਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਅੰਗਤ ਦਾ ਨਜ਼ਾਰਾ ਹੀ ਬੁਝਦਲਾ। ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ। ਇਹ ਤੇਰੀ ਕੜਵੀ ਕਮੀਨੀ ਬਦਲਿਆ ਦੀ ਪਾਵੜਾ, ਹੁਣ ਇਹ ਚਾਹੁੰਦੀ ਜੋਰ ਗੁਰੂ ਗੋਬਿੰਦ ਦਾ ਅਜਮਾਵਣਾ। ਹੁਣ ਇਹ ਚਾਹੁੰਦੀ ਜੋਰ ਗੁਰੂ ਗੋਬਿੰਦ ਦਾ ਅਜਮਾਵਣਾ। ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਘਾਲਣੀ। ਸੁਣਿਓ ਭੋਲੇ ਬਾਦਸ਼ਾਹ, ਸੁਣਿਓ ਭੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ। ਸੁਣਿਓ ਭੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ। ਵੇ ਜੋ ਖੁਦਾ ਦੇ ਨਾਮ ਤੇ ਚੁੱਕਿਆ ਤੂੰ ਕਸਮਾਂ ਮਰ ਗਿਆ, ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ। ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ ਹੈ। ਸੱਚ ਦਾ ਝੰਡਾ ਮੈਂ ਤੇਰੇ ਤਖਤਾਂ ਉੱਤੇ ਗੱਡ ਕੇ, ਰਾਹੁਲੀ ਕਾ ਗਾਨਵਾ ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਭੁਜੰਗੀ ਦਾ ਬਚਪਨ ਤੋਂ ਹੀ ਏਦਾਂ ਇਹਨਾਂ ਚੀਜ਼ਾਂ ਵੱਲ ਹੀ ਧਿਆਨ ਹੈ, ਕਿਉਂਕਿ ਅੱਜ ਕੱਲ੍ਹ ਬੱਚਿਆਂ ਦਾ ਕੈਂਡੀ ਕ੍ਰਸ਼, ਕੈਂਡੀ ਕ੍ਰਸ਼ ਮੈਂ ਕਹਤਾ ਚਲੋ ਉਹ ਤਾਂ ਬੜੀ ਪੁਰਾਣੀ ਗੇਮ ਹੈ, ਅੱਜ ਕੱਲ੍ਹ ਹੋਰ ਬੜੀਆਂ YouTube ਤੇ ਜਿਹੜੀਆਂ ਵੀਡੀਓਜ਼ ਆਉਂਦੀਆਂ ਉਹਨਾਂ ਵੱਲ ਜ਼ਿਆਦਾ ਧਿਆਨ ਹੈ। ਉਹ ਤੇ ਇਹ ਬੱਚੇ ਦਾ ਸ਼ੁਰੂਆਤ ਤੋਂ ਹੀ ਇਹਨਾਂ ਚੀਜ਼ਾਂ ਵੱਲ ਧਿਆਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਇਹ ਤਿੰਨ ਕੁ ਸਾਲਾਂ ਦਾ ਸੀ ਜਦੋਂ ਇਹਨੇ ਮਤਲਬ ਜੇ ਕਦੇ ਬਾਹਰ ਬੈਠਣ ਆਉਣਾ ਸੀ ਦਰਖਤਾਂ ਦੇ ਹੇਠਾਂ, ਇਹਨੇ ਮਤਲਬ ਛੋਟਾ ਕੋਈ ਸਿਟੀ ਹੋਣੀ, ਉਹ ਚੱਕ ਕੇ ਇਹਨੇ ਗੱਤਕਾ ਖੇਲਣ ਲੱਗ ਜਾਣਾ, ਜਾਂ ਇਹਨੇ ਰੋਟੀ ਖਾਂਦੇ ਹੋਣਾ ਚਮਚੇ ਨਾਲ, ਚਮਚੇ ਨਾਲ ਖੇਡਣਾ ਸ਼ੁਰੂ ਹੋਣਾ। ਅਸੀਂ ਫਿਰ ਉੱਥੋਂ ਨੋਟ ਕੀਤਾ, ਅਸੀਂ ਕਿਹਾ ਵੀ ਇਹ ਇਹਦਾ ਇੱਧਰ ਨੂੰ ਮਤਲਬ ਗੁਰਸਿੱਖੀ ਵੱਲੋਂ ਧਿਆਨ ਆ, ਤੇ ਚਲੋ ਸਾਡੀ ਗੁਰੂ ਮਹਾਰਾਜ ਨੂੰ ਇੱਕ ਅਰਦਾਸ ਵੀ ਇਹੀ ਸੀ। ਤੇ ਉਸ ਤੋਂ ਬਾਅਦ ਫਿਰ ਇਹਨੇ YouTube ਦੇਖਣਾ ਸ਼ੁਰੂ ਕੀਤਾ, ਜਾਣੀ ਕਿ YouTube 'ਤੇ ਫਿਰ ਇਹਨੇ ਗੱਤਕਾ ਹੀ ਸ਼ੁਰੂ ਕੀਤਾ ਜੀ। ਤੇ ਕਵੀਸ਼ਰੀ ਜ਼ਿਆਦਾਤਰ ਮੋਰਾਂ ਵਾਲੀ ਨੂੰ ਜ਼ਿਆਦਾ ਪਸੰਦ ਕਰਦਾ। ਹੁਣ ਪਿੱਛੇ ਜੇ ਨੇ ਹੁਣ ਆਪਣੀ ਢੱਡ ਬਣਾਈ ਆ ਸਪੈਸ਼ਲ, ਜਿੱਥੋਂ ਮੋਰਾਂ ਵਾਲੀ ਢੱਡ ਬਣਾਉਂਦਾ ਉੱਥੋਂ ਜਾ ਕੇ ਬਣਾਈ ਆ ਜੀ ਜਾ ਕੇ, ਪੈਂਤੀ ਸੌ ਚਾਰ ਹਜ਼ਾਰ ਹੀ ਢੱਡ ਬਣੀ, ਕਹਿੰਦਾ ਉੱਥੋਂ ਹੀ ਬਣਾਉਣੀ ਆ। ਮਤਲਬ ਇੱਦਾਂ ਕੋਈ ਰੋਲ ਮਾਡਲ ਬੱਚੇ ਨੂੰ ਮਿਲ ਜਾਵੇ ਨਾ ਜੀ, ਤੇ ਬੱਚੇ ਦੀ ਫਿਰ ਮਤਲਬ ਅੱਗੇ ਖੇਡ ਹੋਰ ਹੋ ਜਾਂਦੀ ਆ। ਹਾਂਜੀ
ਇੱਕ ਗੱਲ ਹੈ, ਭੀੜ 'ਚ ਅਲੱਗ ਦਿਖਦਾ ਤੁਹਾਡਾ ਜਿਹੜਾ ਨੌਜਵਾਨ, ਨੌਜਵਾਨ ਕਹਿਤਾ ਮੈਂ, ਤੁਹਾਡਾ ਭੁਜੰਗੀ ਜਿਹੜਾ ਹੈ ਉਹ ਭੀੜ ਤੋਂ ਅਲੱਗ ਖੜਾ ਨਜ਼ਰ ਆਉਂਦਾ।
ਹਾਂ, ਉਹ ਵੀਰ ਜੀ ਇਸ ਤਰ੍ਹਾਂ ਅਸੀਂ ਨਾ ਸਾਨੂੰ ਸਾਰੇ ਪਰਿਵਾਰ ਨੂੰ ਮਤਲਬ ਇੱਕ ਤਰ੍ਹਾਂ ਦਾ ਸਮਾਂ ਜਿਹੜਾ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਮਾਛੀਵਾੜਾ ਸਾਹਿਬ ਦੀ ਸ਼ਹੀਦੀ ਜੋੜ ਮੇਲੇ ਸਾਨੂੰ ਬਹੁਤ ਤਾਂਘ ਹੁੰਦੀ ਆ ਵੀ ਅਸੀਂ ਬੱਚੇ ਨੂੰ ਤਿਆਰ ਕਰਕੇ ਲੈ ਕੇ ਜਾਣਾ ਤਾਂ ਇਹ ਤੋਂ ਅੱਗੇ ਬੱਚੇ ਸਿੱਖ ਸਕਣ ਤੇ ਸਿੱਖੀ ਦੇ ਜੋ ਵੀ ਸਾਡੀ ਮਤਲਬ ਧਰਮ ਆ ਉਹਨੂੰ ਮਤਲਬ ਅਪਣਾਉਣ ਤੇ ਸਾਡਾ ਜੋ ਸਿੱਖ ਧਰਮ ਆ ਉਹ ਵਧੇ ਫੁੱਲੇ, ਮਹਾਰਾਜ ਦੀ ਕਿਰਪਾ ਹੋਵੇ, ਗੁਰੂ ਮਹਾਰਾਜ ਦੀ ਸਾਨੂੰ।
ਇਹ ਹੈ ਕਿ ਜਦੋਂ ਇਹ ਇਹ ਮਤਲਬ ਹਜੇ ਤੁਰਨਾ ਵੀ ਨਹੀਂ ਸ਼ੁਰੂ ਕੀਤਾ ਸੀ, ਉਦੋਂ ਹੀ ਐ ਚਮਚ ਲੈਣੇ।
ਹਾਂ ਜੀ ਜੀ ਜੀ, ਉਦੋਂ ਹੀ ਮਤਲਬ ਚਮਚਾ ਦਹੀਂ ਦਹੀਂ ਖਿਲਾਉਣਾ ਇਹਨੂੰ।
ਇਹ ਮਤਲਬ ਮੈਨੂੰ ਲੱਗਦਾ ਪਿਛਲੇ ਜਨਮ 'ਚ ਇਹ ਜਾਂ ਤਾਂ ਗਟ ਗਟਕੇ ਦਾ ਮਾਸਟਰ ਰਿਹਾ, ਸ਼ਸਤਰ ਦਾ- ਮੈਂ ਕਹਾਂਗਾ ਸ਼ਸਤਰ ਵਿੱਦਿਆ ਦਾ ਮਾਸਟਰ ਰਿਹਾ ਆ, ਐ ਲੱਗਦਾ।
ਨਹੀਂ ਇਸ
ਹਾਂਜੀ,
ਇਹ ਗੱਲ ਤਾਂ ਹੈਗੀ ਹੈ ਜੀ। ਜਦੋਂ ਛੋਟਾ ਹੁੰਦਾ ਸੀ ਨਾ ਇਹ ਇਹ ਮਤਲਬ ਚਮਕੌਰ ਸਾਹਿਬ ਦੀ ਸ਼ਹੀਦੀਆਂ ਦੀ ਗੱਲਾਂ ਕਰਨੀਆਂ, ਜਦੋਂ ਮਤਲਬ ਅਸੀਂ ਕਈ ਵਾਰ ਤਾਂ ਅਸੀਂ ਪਹਿਲਾਂ ਵੀ ਅਸੀਂ ਹੈਰਾਨ ਹੋ ਜਾਂਦੇ ਵੀ ਇਹਨੂੰ ਤਾਂ ਅਸੀਂ ਕੋਈ ਇੰਨੇ ਕੋਈ ਗੱਲਾਂ ਦੱਸਦੇ ਵੀ ਨਹੀਂ ਸੀ ਹੁੰਦੇ ਹੈਗੇ ਵੀ ਇਹ ਕਿੱਥੋਂ ਇਹਨੂੰ ਪਤਾ ਲੱਗਦੀਆਂ ਨੇ। ਮਤਲਬ ਇਹ ਸ਼ਹੀਦਾਂ ਦੀਆਂ ਗੱਲਾਂ ਕਰਦਾ ਏ, ਮਤਲਬ ਇਹ ਚਮਕੌਰ ਸਾਹਿਬ ਦਾ ਇਹਨੂੰ ਜ਼ਿਆਦਾ ਖਿੱਚ ਹੈ ਬਹੁਤ ਜ਼ਿਆਦਾ। ਕਈ ਵਾਰੀ ਇੱਦਾਂ ਫੀਲ ਹੁੰਦਾ ਹੁੰਦਾ ਵੀ ਹੈ ਤਾਂ ਕੋਈ ਇਹ ਚੰਗੀ ਰੂਹ, ਮਤਲਬ ਆਪਾਂ ਕਹਿੰਦੇ ਹਾਂ ਇਹ ਰੂਹਾਂ ਹੀ ਨੇ ਜਿਹੜੀਆਂ ਹੁਣ ਆਈਆਂ ਨੇ। ਹਾਂਜੀ, ਨਹੀਂ ਹੈਗੀ ਇਹਦੀ ਪੂਰੀ।
ਮਤਲਬ ਇਹਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ, ਸਾਹਿਬਜ਼ਾਦਿਆਂ ਦਾ ਨਾਮ ਸਭ ਕੁਝ ਪਤਾ ਇਹਨੂੰ।
ਉਰੇ ਥੋੜਾ ਨਰਵਸ ਹੋ ਰਿਹਾ ਆ, ਪਰ
ਹਾਂਜੀ ਹਾਂਜੀ ਹਾਂ।
ਹਾਂ, ਉਹ ਕੋਈ ਨਾ, ਮੈਂ ਸਮਝਦਾ ਬੱਚਾ ਹਜੇ ਛੋਟਾ ਹੈ।
ਇਹਨੂੰ ਹਾਂਜੀ ਹਾਂਜੀ ਹਾਂਜੀ।
ਨਹੀਂ, ਇੰਨੀ ਵੀ ਨਰਵਸ ਨਹੀਂ ਇਹਨੂੰ, ਖਾਂਸੀ ਜ਼ੁਕਾਮ ਕਰਕੇ ਇਹਦੇ ਨੱਕ ਬੰਦ ਬਲੋਕੇਜ ਹੁੰਦੀ ਹੈ ਨਾ।
ਪੂਰਾ ਰਾਤ ਜਾਗਦਾ ਰਿਹਾ ਨਾ।
ਸਾਰੀ ਰਾਤ ਹੀ ਮਤਲਬ ਇਹਨੇ ਇਹਨੇ ਸਾਰੀ ਜ਼ਿਆਦਾ ਦੀਵਾਨਾਂ ਤੇ ਇਹਨੇ ਹਾਜ਼ਰੀ ਭਰੀ ਹੈ ਬੈਠ ਕੇ। ਕੋਈ ਕੋਈ ਇਹ ਸੁੱਤਾ ਨਹੀਂ ਹੈ ਕੋਈ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਸਟੇਜਾਂ ਤੇ ਕਿਤੇ ਵੀ ਤੁਸੀਂ ਸਾਰੇ ਸਟੇਜਾਂ ਤੇ ਗਿਆ ਇਹ, ਐਨ ਪੂਰਾ ਉੱਪਰੇ ਸਟੇਜ ਤੇ ਬੈਠਦਾ ਰਿਹਾ ਇਹ, ਬਿਲਕੁਲ ਹੀ ਅੱਖ 'ਚ ਨੀਂਦ ਹੈ ਨਹੀਂ ਸੀ ਇਹਦੇ ਬਿਲਕੁਲ ਵੀ।
ਪੁੱਤਰ ਜੀ, ਤੁਸੀਂ ਦੀਵਾਨ ਵੀ ਸਾਰੇ ਅਟੈਂਡ ਕੀਤੇ, ਰੈਣ ਸਬਾਈ ਸਾਰੀ ਅਟੈਂਡ ਕੀਤੀ ਹੈ?
ਯੈਸ। ਹਾਂ।
ਯੈਸ। ਤੇ ਅਹ, ਸਾਹਿਬਜ਼ਾਦਿਆਂ ਬਾਰੇ ਤੁਹਾਨੂੰ ਪਤਾ ਕੁਛ? ਨਾਮ ਪਤਾ ਨੇ? ਸੁਣਾਓਗੇ?
ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ।
ਪੁੱਤਰ, ਵੱਡੇ ਸਾਹਿਬਜ਼ਾਦੇ ਕਿੱਥੇ ਸ਼ਹੀਦ ਹੋਏ ਸੀ?
ਚਮਕੌਰ ਸਾਹਿਬ ਜੀ ਜੰਗ 'ਚ।
ਤੇ ਅਹ, ਛੋਟੇ ਸਾਹਿਬਜ਼ਾਦੇ?
ਫਤਿਹਗੜ੍ਹ ਸਾਹਿਬ।
ਵਾਹ ਜੀ ਵਾਹ।
ਕਿਵੇਂ ਸ਼ਹੀਦ ਕੀਤੇ ਸੀਗੇ ਛੋਟੇ ਸਾਹਿਬਜ਼ਾਦਿਆਂ ਨੂੰ?
ਨੀਹਾਂ ਵਿੱਚ ਚਿਣ ਕੇ ਜਦੋਂ ਜਦੋਂ ਕੰਧ ਉਹਨਾਂ ਦੀ ਅਣ ਗੋਡਿਆਂ ਤੱਕ ਆਈ ਤੇ ਉਹਨਾਂ ਦੇ ਗਾਣਾ ਜਿਹੜੇ ਉਹ ਇੱਟਾਂ ਚਿਣਦੇ ਸੀਗੇ ਹਣਾ ਪਿੰਜਰੀਆਂ ਤੱਕ ਆਏ, ਉਹ ਕਹਿੰਦੇ ਵੀ ਹਣਾ ਹਣਾ ਇਹਨਾਂ ਦੇ ਗੋਡੇ ਆਪਣਾ ਇੱਟਾਂ ਤੱਕ, ਇੱਟਾਂ ਜਿਵੇਂ ਆਪਾਂ ਆਪਾਂ ਐਵੇਂ ਆ ਨਾ, ਉਹਨਾਂ ਨੇ ਕਿਹਾ ਸੀ ਪਤਲੀ, ਹਾਂਜੀ, ਬ- ਉਹ ਕਹਿੰਦੇ ਸੀਗੇ ਪਤਲੀ ਤਲਵਾਰ ਬਣਾਉਣੀ ਆ, ਉਹ ਤਲਵਾਰ ਗਲਤ ਪੈ ਗਈ ਸੀ।
ਉਹ ਦੀਵਾਰ ਕਹਿੰਦੇ ਗਲਤ ਬਣ ਗਈ ਸੀ।
ਉਹ ਕਹਿੰਦੇ ਵਜ਼ੀਰ ਖਾਨ ਖਾ- ਵਜ਼ੀਰ ਖਾਨ ਕਹਿੰਦਾ ਇਹਨਾਂ ਦੀ ਪਿੰਜੜੀਆਂ ਕੱਟ ਦੋ, ਗੋਡੇ ਹੀ ਕੱਟ ਦੋ, ਚੱਪੜੀਆਂ ਕੱਟ ਦੋ। ਫਿਰ ਜਦੋਂ ਹੀ ਆਈ ਕੰਧ ਇੱਥੇ ਤੱਕ ਆਪਣਾ, ਫਿਰ ਉਹ ਹੋ ਗਿਆ, ਫਿਰ ਉਹਨਾਂ ਨੇ ਆ ਵੀ ਵੜਤੇ।
ਨਹੀਂ,
ਹਾਂ ਹਾਂ, ਸਾਹ ਸਾਹ ਘੁੱਟੇ ਗਏ ਸੀਗੇ। ਉਹਨੇ ਸਾਹ ਸਾਹ ਗਾਲੀ ਨਾੜੀ ਉਹ ਵਰਤੀ ਸੀਗੀ ਇੱਥੋਂ ਐਂ ਕਰਕੇ ਆ ਚਾਕੂ ਦੇ ਨਾਲ ਇੱਧਰੋਂ ਆ ਸਾਹ ਵਾਲੀ ਨਾੜੀ ਹੁੰਦੀ ਆ ਨਾ, ਐਵੇਂ ਵਰਤੇ, ਸ਼ਹੀਦ ਕਰਤੇ।
ਚਲੋ ਧੰਨਵਾਦ ਜੀ ਤੁਹਾਡਾ, ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ ਇਸ ਦੇ ਨਾਲ ਗੱਲਬਾਤ ਤਾਂ ਕੀਤੀ ਹੈ ਵੀ ਇੰਨੇ ਛੋਟੇ ਬੱਚੇ ਨੂੰ ਜੇ ਇਤਿਹਾਸ ਨਾਲ ਜਾਣੂ ਇਸ ਦੇ ਮਾਪਿਆਂ ਨੇ ਕਰਾਇਆ, ਬੱਚਾ ਕੁਝ ਕੁ ਗਲਤੀਆਂ ਵੀ ਜ਼ਰੂਰ ਹੋਈਆਂ ਹੋਣਗੀਆਂ, ਤਾਂ ਅਸੀਂ ਵੀ ਕਈ ਵਾਰੀ ਗਲਤੀਆਂ ਕਰ ਜਾਂਦੇ ਹਾਂ, ਵੱਡੇ ਵੱਡੇ ਗਲਤੀਆਂ ਕਰ ਜਾਂਦੇ ਆ, ਪਰ ਹਾਂ ਸਲੂਟ ਹੈ ਇਸ ਨੂੰ, ਇਸ ਦੇ ਮਾਪਿਆਂ ਨੂੰ ਵੀ ਇੰਨਾ ਕੁਝ ਇਸ ਨੂੰ ਯਾਦ ਕਰਾਇਆ ਹੋਇਆ, ਇਤਿਹਾਸ ਨਾਲ ਜਾਣੂ ਕਰਾਇਆ ਹੋਇਆ। ਉਮਰ ਕਿੰਨੀ ਹੈ ਤੇਰੀ?
ਨੌ ਸਾਲ।
ਨੌ ਸਾਲ ਦੀ ਉਮਰ ਹੈ ਤੇ ਚਾਰ ਸਾਲ ਤਾਂ ਇਹਨੂੰ ਗੱਤਕੇ ਖੇਡਦੇ ਹੀ ਹੋ ਗਏ। ਐਕਸਪੀਰੀਅੰਸ ਚਾਰ ਸਾਲ ਦਾ ਹੋਇਆ ਪਿਆ ਨੌ ਸਾਲ ਦੀ ਉਮਰ ਦੇ ਵਿੱਚ ਇਸ ਨੂੰ। ਤੇ ਇਹ ਨਹੀਂ ਵੀ ਮਾਪੇ ਇਹ ਵੀ ਗੱਲ ਕਹਿੰਦੇ ਆ ਵੀ ਇਹ ਬਚਪਨ ਤੋਂ ਹੀ ਸ਼ਸਤਰ ਇਸੇ ਤਰੀਕੇ ਨਾਲ ਇਸ ਨੂੰ ਵਿੱਦਿਆ ਸ਼ਾਇਦ ਪਿਛਲੇ ਜਨਮ ਤੋਂ ਹੀ ਹੈ ਕੋਈ, ਕਿਉਂਕਿ ਜਦੋਂ ਇਹ ਹਜੇ ਚੱਲਣਾ ਨਹੀਂ ਸ਼ੁਰੂ ਹੋਇਆ ਸੀ, ਤੁਰਨਾ ਨਹੀਂ ਸ਼ੁਰੂ ਹੋਇਆ ਸੀ, ਪਹਿਲਾਂ ਚਮਚ ਫੜ ਕੇ ਜਾਂ ਹੱਥ 'ਚ ਕੋਈ ਸੋਟੀ ਜੀ ਫੜ ਕੇ ਉਹ ਹਿਲਾਣੀ ਸ਼ੁਰੂ ਕਰ ਦਿੰਦਾ ਸੀਗਾ। ਤੇ ਲੱਗਦਾ ਹੈ ਵੀ ਹਾਂ ਸ਼ਸਤਰ ਵਿੱਦਿਆ ਇਹਦੀ ਇਸ ਜਨਮ ਦੇ ਵਿੱਚ ਨਹੀਂ, ਸ਼ਾਇਦ ਪਿਛਲੇ ਜਨਮ ਤੋਂ ਇਹ ਸ਼ਸਤਰ ਵਿੱਦਿਆ ਜਾਣਦਾ ਹੋਵੇ, ਕਿਉਂਕਿ ਜਦੋਂ ਵੀ ਅਸੀਂ ਵੀ ਇਹਨੂੰ ਗੱਤਕੇ ਦੇ ਜ਼ੋਰ ਜਦੋਂ ਇਹ ਜ਼ੋਰ ਕਰਦਾ ਤੇ ਦੇਖਦੇ ਹਾਂ ਅਸੀਂ ਵੀ, ਤਾਂ ਸਾਨੂੰ ਵੀ ਇੱਕ ਵਾਰੀ ਲੱਗਦਾ ਵੀ ਇੰਨਾ ਛੋਟਾ ਬੱਚਾ ਕਿਸ ਤਰੀਕੇ ਨਾਲ ਕਰ ਸਕਦਾ।
ਪੰਦਰਾਂ ਸੋਲਾਂ ਸ਼ਾਸਤਰ ਬਣਾਏ ਨੇ ਜੀ ਇਹਦੇ, ਪੰਦਰਾਂ ਸੋਲਾਂ ਸ਼ਾਸਤਰ ਬਣਾਏ ਨੇ ਬ- ਬਕਾਇਦਾ ਆਪ ਤਿਆਰ ਕਰਵਾ ਕਰਵਾਏ ਨੇ।
ਸੋ ਹਾਂਜੀ, ਪੰਦਰਾਂ ਸੋਲਾਂ ਸ਼ਸਤਰ,
ਹਾਂ, ਮਹਿੰਗੇ ਤਰੀਕੇ ਨਾਲ ਕਰਵਾਏ ਨੇ ਜੀ। ਬਰਸ਼ੀਆਂ, ਢਾਲਾਂ, ਗੋਲੇ, ਪਿਸਟਲ, ਰਾਈਫਲ, ਇਸ ਤਰ੍ਹਾਂ ਖੁਆੜੀਆਂ, ਮਹਿੰਗੇ ਮਹਿੰਗੇ ਸ਼ਸਤਰ। ਹਾਂਜੀ ਹਾਂਜੀ, ਅਮ, ਕਿਰਚਾਂ ਤੇ ਖੰਜਰ, ਅ, ਕਟਾਰ, ਮਤਲਬ ਸੋਹਣੀ, ਮਤਲਬ ਸ- ਜੇ ਇਹਨੂੰ ਨਾ ਸੋਹਣੀ ਲੱਗੇ ਫਿਰ ਇਹ ਅਨਫਿਟ ਕਰ ਦਿੰਦਾ ਜੀ, ਕਹਿੰਦਾ ਵੀ ਮੈਨੂੰ ਪਸੰਦ ਨਹੀਂ।
ਮੈਨੂੰ ਆਪ ਹੀ ਚੈੱਕ ਕਰਦਾ ਸ਼ਸਤਰ।
ਹਾਂ ਜੀ ਹਾਂ, ਆਪ ਚੈੱਕ ਕਰਦਾ, ਫਿਰ ਲੈ ਕੇ ਜਾਂਦੇ ਇਹਨੂੰ ਉੱਥੇ ਅਸੀਂ ਸਾਡੇ ਸ਼ਸਤਰ ਮਾਛੀਵਾੜਾ ਸਾਹਿਬ ਆ, ਸਾਹਿਬ ਕ- ਆਕਾਰ ਕਕਾਰ ਕਕਾਰ ਵਾਲੇ, ਉਹਨਾਂ ਕੋਲ ਲੈ ਕੇ ਜਾਂਦੇ ਆ। ਫਿਰ ਸਪੈਸ਼ਲ ਉੱਥੇ ਉਹ ਉਹ ਵੀ ਰੀਝ ਲਾ ਕੇ ਇਹਨੂੰ ਸ਼ਸਤਰ ਬਣਾ ਕੇ ਦਿੰਦਾ ਜੀ। ਹਾਂਜੀ, ਬਹੁਤ ਮਤਲਬ ਤੇ ਕਈ ਵਾਰ ਰੋਕੀ ਦਾ, ਵੱਡੀ ਸ੍ਰੀ ਸਾਹਿਬ ਨਾਲ ਗੱਤਕਾ ਖੇਲਦਾ ਆ, ਰੋਕੀ ਦਾ ਇਹਨੂੰ ਬਈ ਨਹੀਂ।
ਵੱਡੀ ਸਾਹਿਬ ਨਾਲ, ਵੱਡੀ ਸ਼੍ਰੀ ਸਾਹਿਬ ਨਾਲ
ਹਾਂਜੀ ਹਾਂ, ਤੁਹਾਨੂੰ ਆ ਤੁਹਾਨੂੰ ਹੁਣ ਦਿਖਾ ਦਿੰਦਾ ਜੀ ਹੁਣ ਕਰਕੇ, ਪਰ ਤੁਸੀਂ ਦੱਸਿਆ ਸੀ ਵੀ YouTube ਤੇ ਆਪਾਂ ਹਾਂ ਇੱਥੇ ਹੁਣ ਕਰਕੇ ਦਿਖਾ ਦੂੰ ਤੁਹਾਨੂੰ ਜੀ।
ਨਹੀਂ ਕੋਈ ਨਾ ਗੱਤਕੇ ਦਾ ਜ਼ੋਰ ਤਾਂ ਦਿਖਾ।
ਡਰਦੀ ਹੈ ਮਤਲਬ ਲੋਕ, ਪਰ ਇਹਨੇ ਇਹ ਸ਼ੁ- ਅੱਜ ਅੱਜ ਤੋਂ ਤਿੰਨ ਸਾਲਾਂ ਤੋਂ ਹੀ ਮਤਲਬ ਆ ਸ੍ਰੀ ਸਾਹਿਬ ਵੱਡੀ ਆ ਮੇਰੇ ਵਾਲੀ, ਇਹਦੇ ਨਾਲ ਮਤਲਬ ਗੱਤਕਾ ਖੇਲਦਾ ਜੀ ਇਹ। ਮੈਂ ਪਰ ਥੋੜਾ ਕੱਟ ਦਿੰਦਾ ਬੱਚੇ ਕਰਕੇ ਜੀ।
ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਤੇ ਬਹੁਤ।
ਤੁਹਾਨੂੰ ਦਿਖਾ ਦਿੰਦਾ ਇੱਕ ਪੈਂਤਰਾ ਤੁਹਾਨੂੰ ਦਿਖਾ ਦਿੰਦਾ।
ਹਾਂ, ਉਹ ਮੈਂ ਇੱਕ ਵਾਰੀ ਅਲੱਗ ਸ਼ਾਟ ਲੈਂਦਾ ਹਾਂ। ਤੇ ਮੈਂ ਕਹਾਂਗਾ ਆਪਣੇ ਬੱਚਿਆਂ ਨੂੰ ਤੁਸੀਂ ਵੀ ਜ਼ਰੂਰ ਸਿੱਖਿਆ ਦਿਵੋ। ਇਹ ਵੀਡੀਓ ਕਰਨ ਦਾ ਕਾਰਨ ਇਹ ਵਾ ਵੀ ਬੱਚਿਆਂ ਨੂੰ ਜਿਹੜਾ ਹੈ ਜ਼ਰੂਰ ਸਿਖਾਓ, ਜ਼ਰੂਰ ਦੱਸੋ। ਮੈਂ ਨਹੀਂ ਮੈਂ ਤੋਂ ਵੀ ਕੋਈ ਇਤਿਹਾਸ ਪੁੱਛਣਾ ਚਾਹੁੰਦਾ ਸੀ, ਕੁਝ ਪੁੱਛਣਾ ਚਾਹੁੰਦਾ ਸੀ, ਇੱਕ ਐਗਜ਼ਾਮਪਲ ਤੁਹਾਡੇ ਬੱਚਿਆਂ ਵਾਸਤੇ ਜ਼ਰੂਰ ਦੇਣਾ ਚਾਹੁੰਦਾ ਸੀ ਵੀ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਤਿਹਾਸ ਨਾਲ ਜਾਣੂ ਕਰਾਓ, ਕੌਣ ਸੀਗੇ ਉਹ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਸਨ।
ਕੌਣ ਸਨ ਸਾਹਿਬਜ਼ਾਦੇ? ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ। ਕੀ ਉਹਨਾਂ ਦੀ ਲਾਸਾਨੀ ਸ਼ਹਾਦਤ ਹੈ? ਜੇ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦੀ ਸ਼ਹਾਦਤ ਬਾਰੇ ਦੱਸਾਂਗੇ ਤਾਂ ਮੈਨੂੰ ਨਹੀਂ ਲੱਗਦਾ, ਜਿਵੇਂ ਅਸੀਂ ਕਹਿੰਦੇ ਹਾਂ ਵੀ ਅਸੀਂ ਧਰਮ ਤੋਂ ਬੇਮੁਖ ਹੋ ਗਏ, ਤਾਂ ਕੋਈ ਬੱਚਾ ਧਰਮ ਤੋਂ ਬੇਮੁਖ ਜਿਹੜਾ ਹੈ ਉਹ ਹੋਊਗਾ। ਸਾਨੂੰ ਬੱਚਿਆਂ ਨੂੰ ਇਤਿਹਾਸ ਜਾਣੂ ਕਰਾਉਣਾ ਪਊਗਾ, ਸਾਨੂੰ ਗੁਰਬਾਣੀ ਦੇ ਲੜ ਲਾਉਣਾ ਪਊਗਾ, ਤਾਂ ਹੀ ਜਿਹੜਾ ਹੈ ਉਹ ਸਿੱਖੀ ਦੇ ਵਿੱਚ ਆਣਗੇ, ਤਾਂ ਹੀ ਉਹ ਸਿੱਖੀ ਨਿਭਾਉਣਗੇ। ਧੰਨਵਾਦ ਸਾਡੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਅੱਛਾ ਪੁੱਤਰ ਹਜੇ ਕਹਿੰਦਾ ਇੱਕ ਮੈਂ ਬੇਨਤੀ ਕਰਨੀ ਹੈ, ਕਰੋ ਜੀ ਬੇਨਤੀ।
ਆ ਮੈਂ ਇੱਕ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਪਿਆ, ਆ ਸਾਰੇ ਆਪਣੇ ਬੱਚਿਆਂ ਦੇ ਕੇਸ ਕਤਲ ਨਾ ਕਰਾਓ, ਆ ਉਹਨਾਂ ਨੂੰ ਨਵੇਂ ਨਵੇਂ ਸ਼ਸਤਰ ਲਿਆ ਕੇ ਦਿਓ ਤੇ ਬਰਛੀਆਂ ਲਿਆ ਕੇ ਦਿਓ ਔਰ ਕਿਰਪਾਨਾਂ, ਢਾਲਾਂ, ਆਹ ਸਭ ਕੁਝ ਲਿਆ ਕੇ ਦਿਓ। ਮੇਰੀ ਆਹੀ ਬੇਨਤੀ ਆ, ਕੇਸ ਕਤਲ ਨਾ ਕਰਾਓ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਆ ਖਾਲਸਾ ਵਾਹਿਗੁਰੂ।
ਧੰਨਵਾਦ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।